ਮੋਹਾਲੀ ਦੇ ਪਿੰਡ ਕੈਲੋਂ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਉੱਥੇ ਦੋ ਗੁੱਟਾਂ ਦੇ ਵਿੱਚ ਖੂਨੀ ਝੜਪ ਹੋ ਗਈ, ਜਿਸ ਦੌਰਾਨ ਤਿੰਨ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਟਰਾਂਸਫਾਰਮ ਦੀ ਜਿਹੜੀ ਕਿ ਬੀਤੀ ਦੇਰ ਰਾਤ ਉਸ ਦੇ ਵਿੱਚ ਕੋਈ ਖਰਾਬੀ ਆਈ ਤਾਂ ਉਸ ਦੀ ਮੁਰੰਮਤ ਕੀਤੀ ਜਾ ਰਹੀ ਸੀ, ਜਿਸ ਕਰਕੇ ਬਿਜਲੀ ਦਾ ਕੱਟ ਲੱਗਿਆ ਹੋਇਆ ਸੀ। ਤਾਂ ਇਸੇ ਦੌਰਾਨ ਦੋ ਧਿਰਾਂ ਦੇ ਵਿੱਚ ਆਪਸੀ ਝੜਪ ਹੋ ਜਾਂਦੀ ਹੈ, ਤਕਰਾਰਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਤਕਰਾਰਬਾਜ਼ੀ ਖੂਨੀ ਰੂਪ ਧਾਰਨ ਕਰ ਲੈਂਦੀ ਹੈ ਅਤੇ ਉੱਥੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਜਿਹੜੇ ਕਿ ਲੋਕ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਲਗਾਤਾਰ ਤੁਸੀਂ ਵੀ ਦੇਖ ਰਹੇ ਹੋ ਸਕਰੀਨ ਤੇ ਕਿ ਜਿਹੜੇ ਜ਼ਖਮੀ ਨੇ ਉਹ ਹਾਏ ਹਾਏ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਾਮਲਾ ਕਾਫੀ ਗੰਭੀਰ ਬਣ ਗਿਆ ਸੀ, ਕਿਉਂਕਿ ਗੋਲੀ ਚੱਲਣ ਦੇ ਨਾਲ ਇੱਥੇ ਜਿਹੜੇ ਕਿ ਤਿੰਨ ਜਾਣੇ ਫੱਟੜ ਹੋ ਚੁੱਕੇ ਨੇ। ਤੇ ਗੱਲ ਸਿਰਫ ਨਿੱਕੀ ਜਿਹੀ ਸੀ, ਬਿਜਲੀ ਦੇ ਕੱਟ ਲੱਗਣ ਨੂੰ ਲੈ ਕੇ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ, ਜਿਸ ਤੋਂ ਬਾਅਦ ਖੂਨੀ ਰੂਪ ਵਾਲਾ ਜਿਹੜਾ ਕਿ ਉੱਥੇ ਮਾਹੌਲ ਬਣ ਜਾਂਦਾ। ਆਓ ਨਜ਼ਰ ਮਾਰਦੇ ਹਾਂ ਤੇ ਸੁਣਦੇ ਹਾਂ ਆਖਿਰ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਇਆ।
ਇਹ ਮੇਰੇ ਚਾਚਾ ਜੀ ਦਾ ਬੇਟਾ ਸੀ ਲਖਵੀਰ ਸਿੰਘ। ਇਹ ਪਿੰਡ 'ਚ ਲਾਈਟ ਦੇਖਣ ਗਿਆ ਹੋਈ ਸੀ, ਖਰਾਬ ਹੋਈ ਹੋਈ ਸੀ, ਤੇ ਉੱਥੇ ਜਾ ਕੇ ਇਹਦਾ ਝਗੜਾ ਹੋ ਗਿਆ ਜੀ।
ਕਿਹਨਾਂ ਨਾਲ? ਕੌਣ, ਪਿੰਡ ਦੇ ਬੰਦੇ ਨਾਲ?
ਹਾਂਜੀ, ਪਰਮਿੰਦ ਪਿੰਡ ਦੇ ਬੰਦੇ ਪਰਮਿੰਦਰ ਸਿੰਘ ਤੇ ਜੰਗ ਬਹਾਦਰ ਸਿੰਘ ਦੋਨਾਂ ਨਾਲ।
ਹੂੰ
ਤੇ ਜਦੋਂ ਸਾਨੂੰ ਫੋ- ਪਤਾ ਲੱਗਿਆ ਵੀ ਝਗੜਾ ਹੋ ਗਿਆ, ਜਦੋਂ ਅਸੀਂ ਉੱਥੇ ਪਹੁੰਚੇ ਤੇ ਇਹਦੇ ਗੋਲੀ ਲੱਗੀ ਹੋਈ ਸੀ ਲਖਵੀਰ ਸਿੰਘ ਦੇ।
ਅੱਛਾ।
ਤੇ ਉੱਥੇ ਖੈਬੜੇ ਪੂਰਾ ਜੀ ਇਹ, ਤੇ ਇੱਕ ਦੂਜੇ ਚਾਚਾ ਜੀ ਦਾ ਬੇਟੇ ਸਤਨਾਮ ਸਿੰਘ, ਉਹ ਹਟਾਉਣ ਲੱਗੇ ਤਾਂ ਉਹਦੇ ਵੀ ਫਾਇਰ ਕਰਤਾ ਜੀ, ਉਹਦੇ ਵੀ ਗੋਲੀ ਮਾਰੀ।
ਅੱਛਾ।
ਤੇ ਉਸ ਤੋਂ ਬਾਅਦ ਮਾ ਤੀਜੇ ਹਰਵਿੰਦਰ ਸਿੰਘ, ਉਹ ਵੀ ਚਾਚਾ ਜੀ ਬੇਟੇ, ਉਹਨਾਂ ਦੇ ਬਾਂਹ ਤੇ ਗੋਲੀ ਮਾਰੀ ਹੈ ਜੀ।
ਅੱਛਾ।
ਹਾਂਜੀ, ਅਸੀਂ ਵੀ ਜਾਨ ਭੱਜ ਕੇ ਜਾਨ ਬਚਾਈ ਹੈ ਜੀ।
ਮਤਲਬ ਇਹਨਾਂ ਲਾਇਸੈਂਸੀ ਹਥਿਆਰ ਨੇ ਕੀ ਇਹਨਾਂ ਕੋਲੇ ਕੀ ਹੈ, ਹੈ ਕੋਈ ਜਾਣਕਾਰੀ ਕੋਈ?
ਪ- ਇਹ ਸਾਨੂੰ ਨਹੀਂ ਪਤਾ।
ਸਾਨੂੰ ਕਿਸੇ ਨੂੰ ਪਿੰਡ ਨੂੰ ਕਿਸੇ ਨੂੰ
ਮਤਲਬ ਜਾਣਦੇ ਤਾਂ ਹੋਏਗੇ ਤੁਸੀਂ ਉਹਨਾਂ ਨੂੰ ਮਤਲਬ?
ਹਾਂਜੀ, ਬੰਦੇ ਨੂੰ ਜਾਣਦੇ ਆ, ਸਾਨੂੰ ਰਿਵਾਲਵਰ ਨਹੀਂ ਪਤਾ ਜੀ ਲਾਇਸੈਂਸੀ ਹੈ ਕਿ ਕਿੱਦਾਂ ਹੈ।
ਮਤਲਬ ਸਾਂਝੀ ਜ਼ਮੀਨ ਹੈ ਤੁਹਾਡੀ ਉਹਦੇ ਨਾਲ ਉੱਥੇ?
ਨਹੀਂ, ਕੋਈ ਸਾਂਝੀ ਨਹੀਂ ਜੀ। ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਰਸਤੇ ਤੇ ਹੋਈ ਹੈ ਜੀ। ਸਾਡੇ ਸਾਡੇ ਘਰ ਨੂੰ ਜਿਹੜਾ ਰਸਤਾ ਉੱਥੇ ਹੋਈ ਹੈ। ਹਾਂਜੀ, ਪੁਲਿਸ ਪਹੁੰਚ ਗਈ। ਹਾਂਜੀ।
ਕਿੰਨੇ ਫਾਇਰ ਕਿੰਨੇ ਕੁ
ਕਿੰਨੇ ਫਾਇਰ ਹੋਏ?
ਚਾਰ ਤੋਂ ਪ- ਪੰਜ ਤੋਂ ਛੇ ਕਰੇ ਜੀ।
ਕਿੰਨੇ ਕੁ ਜਣੇ ਸੀ ਜਿਹੜੇ ਫਾਇਰ ਕਰਨ ਵਾਲੇ?
ਉਹ ਦੋ ਜਣੇ ਸੀ, ਦੋਨੋਂ ਭਰਾ ਸੀ।
ਦੋ ਜਣੇ।
ਮਤਲਬ ਤਿੰਨ ਜਣੇ ਉਦੋਂ ਬਾਅਦ ਛਡਾਉਣ ਤੋਂ ਉਹ ਵੀ ਜ਼ਖਮੀ ਹੈ, ਤੁਸੀਂ ਵੀ ਛਡਾਉਣ ਆਏ ਹੋ।
ਹਾਂਜੀ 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 ਹਾਂਜੀ।
ਅਸੀਂ ਆਪਣਾ
ਮਤਲਬ ਹੈ ਕਿ ਹਥਿਆਰ ਕਿਹੜਾ ਸੀ, ਦੇਖਿਆ ਤੁਸੀਂ ਉਹਨਾਂ ਕੋਲੇ?
ਨਹੀਂ, ਹਨੇਰਾ ਸੀ, ਲਾਈਟ ਖਰਾਬ ਹੋਈ ਹੋਈ ਸੀ, ਹਨੇਰਾ ਸੀ।
ਲਾਇਸੈਂਸੀ ਹੈ ਕਿ ਦੂਜਾ ਉਹਨਾਂ ਕੋਲ ਪਤਾ?
ਲਾਇਸੈਂਸੀ ਦਾ ਜੀ ਹੁਣ
ਸਾਨੂੰ ਪਤਾ ਨਹੀਂ ਲੱਗਾ, ਹਨੇਰਾ ਸੀ, ਲਾਈਟ ਖਰਾਬ ਹੋਈ ਸੀ ਪਿੰਡ ਦੀ, ਉੱਥੇ ਝਗੜਾ ਹੋਇਆ ਜੀ।
ਮਤਲਬ ਫਾਇਰ ਹੁੰਦੇ ਦੇਖਿਆ?
ਹਾਂਜੀ ਹਾਂਜੀ ਹਾਂਜੀ, ਫਾਇਰ ਪੰਜ ਤੋਂ ਛੇ ਹੋਏ ਆ।
ਅੱਛਾ।
ਤੇ ਕੋਈ ਪੁਰਾਣੀ ਰੰਜਿਸ਼ ਵੀ ਕਿ ਬਿਜਲੀ ਟਰਾਂਸਫਰ ਨੂੰ ਲੈ ਕੇ?
ਨਹੀਂ, ਪੁਰਾਣੀ ਕੋਈ ਨਹੀਂ ਜੀ। ਨਹੀਂ, ਪੁਰਾਣੀ ਕੋਈ ਨਹੀਂ ਸੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਕਿਸ
ਪਤਾ ਨਹੀਂ ਜੀ, ਕੋਈ ਮਾੜੀ ਮੋਟੀ ਬਹਿਸ ਹੋ ਗਈ ਉੱਥੇ ਖੜਿਆਂ ਦੀ। ਜਿੰਨੇ ਨੂੰ ਅਸੀਂ ਉੱਥੇ ਗਏ, ਉਹਦੇ ਹੀ ਗੋਲੀ ਲੱਗ ਕੇ ਉਹ ਜ਼ਖਮੀ ਹੋਇਆ ਪਿਆ ਸੀ। ਲੀਡਰ ਨਹੀਂ, ਉਹ ਟਰਾਂਸਫਾਰਮਰ ਨੂੰ ਉਹ ਵੈਸੇ ਖਰਾਬ ਹੋਈ ਸਾਰੇ ਪਿੰਡ ਦੀ ਲਾਈਟ।
ਬਿਜਲੀ ਦਾ ਟਰਾਂਸਫਾਰਮਰ ਨੂੰ ਲੈ ਕੇ?
ਉਸ ਇਹ ਮੁੰਡਾ ਸਾਡਾ ਚਾਚਾ ਜੀ ਦਾ ਬੇਟਾ ਦੇਖਣ ਗਿਆ ਹੋਇਆ ਸੀ ਵੀ ਲਾਈਟ ਕਦੋਂ ਆਊਗੀ। ਉੱਥੇ ਜਾ ਕੇ ਉਹ ਬੰਦੇ ਨੇ ਉਹਨਾਂ ਉਹਦੇ ਨਾਲ ਝਗੜਾ ਕਰ ਲਿਆ। ਜਿਹਨੇ ਅਸੀਂ ਉੱਥੇ ਪਹੁੰਚੇ, ਉਹਦੇ ਗੋਲੀ ਲੱਗ ਕੇ ਉਹ ਲੀਡਰ ਸੀ ਸੜਕ ਸੜਕ ਦੇ ਉੱਤੇ ਹੀ। ਜਿਹਨੂੰ ਦੂਜੇ ਚਾਚਾ ਜੀ ਦਾ ਬੇਟਾ ਸਤਨਾਮ ਸਿੰਘ ਗਿਆ, ਉਹਦੇ ਵੀ ਨੇ ਢਿੱਡ ਦੇ ਵਿੱਚ ਗੋਲੀ ਮਾਰੀ ਉਹਦੇ ਸਾਹਮਣੇ।
ਤੇ ਸਾਹਮਣੇ ਮਾਰੀ ਹੈ।
ਤੇ ਹਰਵਿੰਦਰ ਸਿੰਘ ਤੀਜਾ ਗਿਆ, ਉਹਦੇ ਵੀ ਮਾਰੀ। ਅਸੀਂ ਵੀ ਸਾਈਡ ਪਰ ਹੋ ਕੇ ਜਾਨ ਬਚਾਈਏ ਆਪਣੀ।
ਤੇ ਬੰਦੇ ਭੱਜ ਗਏ ਹੁਣ, ਫਰਾਰ ਨੇ?
ਹਾਂਜੀ, ਬੰਦੇ ਫਰਾਰ ਨੇ ਜੀ।
ਤੇ ਜੇ ਗੋਲੀਆਂ ਲੱਗੀਆਂ ਨੇ ਉਹਨਾਂ ਦੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ?
ਉਹਨਾਂ ਦਾ ਜੀ ਉਹਨਾਂ ਦਾ ਜੀ ਲਖਵੀਰ ਸਿੰਘ ਦਾ ਜੀ ਕਿਡਨੀ ਦੇ ਵਿੱਚ ਨੂੰ ਹੋ ਗਈ, ਹੇਠਾਂ ਨਸਾਂ ਨੂੰ ਸਾਰੀ ਡ- ਆਰ ਪਾਰ ਨਿਕਲੀਆਂ ਜੀ।
ਜੀ ਛੋਟੀਆਂ ਆਂਦੇ ਜੀ?
ਹਾਂਜੀ, ਹਾਂ, ਜਿਹੜੇ ਛੋਟੀਆਂ ਜਿਹੜੇ ਛੋਟੀਆਂ ਆਂਦਾਂ ਹੁੰਦੀਆਂ, ਉਹ ਬਿਲਕੁਲ ਡੈਮੇਜ ਹੋ ਗਈਆਂ ਜੀ। ਨਹੀਂ, ਇਹ ਇੱਕੇ ਗੋਲੀ ਹੈ ਜੀ। ਹਾਂਜੀ, ਤੇ ਜਿਹੜਾ ਸਤਨਾਮ ਸਿੰਘ ਆ ਜੀ, ਉਹਦੇ ਗੁਰਦੇ ਦੇ ਵਿੱਚ ਨੂੰ ਗਈ।
ਅੱਛਾ, ਇੱਕ ਤੀਜੇ?
ਹਾਂ, ਤੇ ਫੇਫੜੇ ਦੇ ਵਿੱਚ ਨੂੰ ਸਤਨਾਮ ਸਿੰਘ, ਤੇ ਜਿਹੜਾ ਹਰਵਿੰਦਰ ਸਿੰਘ ਆ, ਉਹਦੇ ਬਾਂਹ ਦੇ ਵਿੱਚ ਹੈ ਜੀ ਗੋਲੀ।
ਤੇ ਤਿੰਨ ਮਤਲਬ ਗੋਲੀ ਲੱਗੀ?
ਹਾਂਜੀ, ਤਿੰਨ ਗੋਲੀਆਂ ਲੱਗੀਆਂ, ਹਾਂਜੀ।
ਮਤਲਬ ਉਹਨਾਂ ਨੇ ਹਵਾਈ ਫਾਇਰ ਹੋਰ ਵੀ ਕੀਤੇ ਨੇ?
ਨਹੀਂ, ਹਵਾਈ ਨਹੀਂ ਕਰੀ, ਸਿੱਧੇ ਸਿੱਧੇ ਸ਼ੂਟੇ ਕਰੀ ਉਹਨਾਂ ਨੇ।
ਸਿੱਧੇ ਸ਼ੂਟ?
ਸਿੱਧਾ ਸ਼ੂਟੇ ਕਰੀ ਉਹਨਾਂ ਨੇ।
ਮਤਲਬ ਤੁਸੀਂ ਅੱਗੇ ਜਾਂਦੇ ਹੋ, ਤੁਹਾਨੂੰ ਵੀ ਮਤਲਬ ਗੋਲੀ ਲੱਗ
ਅਸੀਂ ਵੀ ਜੀ ਆਪਣੀ ਜਾਨ ਬਚਾਈ ਹੈ ਜੀ।
ਕਾਲੋ ਪਿੰਡ ਦੇ ਵਿੱਚ ਇੱਕ ਟਰਾਂਸਫਾਰਮ ਦੇ ਉੱਤੇ ਜਿਹੜਾ ਮਾਮੂਲੀ ਗੱਲ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀ ਤੇ ਉੱਤੇ ਵਿੱਚ ਫਾਇਰਿੰਗ ਹੋਈ ਆ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਬੰਦੇ ਦੇ ਵਿੱਚ ਹੁਣ ਤੱਕ ਜ਼ਖਮੀ ਨੇ?
ਸਾਡੀ ਪੁਲਿਸ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਕਾਹਲੋਂ ਇਮੀਡੀਏਟ ਉੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਉੱਥੇ ਬਿਆਨ ਹਰਵਿੰਦਰ ਸਿੰਘ ਦਾ ਬਿਆਨ ਦਰਜ ਕਰਕੇ ਤੇ ਐਫ I R number ਦੋ ਸੌ ਇੱਕ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਇਕਤਾਲੀ, ਪੱਚੀ, ਸਤਾਈ, ਚੁਰੰਜਾ, ਉਨਾਹਠ ਆਰਮਜ਼ ਐਕਟ ਦੇ ਅੱਡ ਅੱਡ ਅ, ਧਾਰਾਵਾਂ ਦੇ ਵਿੱਚ ਅ, ਆਪਣੇ ਦੋਵੇਂ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ।
ਸਰ, ਇਹਦੇ ਕਿ- ਕਿੰਨੇ ਕੁ ਜ਼ਖਮ, ਹਾਲਤ ਕਿੰਨੀ ਕਮ ਗੰਭੀਰ ਹੈ, ਜਿਹੜੇ ਹਸਪਤਾਲ ਦਾਖਲ ਨੇ ਸ਼ਾਇਦ?
ਅ, ਅ, ਕੀ ਕਹਿੰਦੇ, ਅਜੇ ਆਊਟ ਆਫ ਡੇਂਜਰ ਹੈ ਇਸ ਵੇਲੇ, ਪਰ ਫਿਰ ਵੀ ਅ, ਤਿੰਨੋਂ ਹਸਪੀਟਲ ਦਾਖਲ ਹੈ ਆਈਸੀਯੂ।
ਸਰ, ਇਹ ਪਤਾ ਲੱਗਿਆ ਲਾਇਸੈਂਸੀ ਹੈ ਜਿਹੜੇ ਨਜਾਇਜ਼ ਹਥਿਆਰ ਨੇ?
ਨਹੀਂ, ਇਹ ਅ, ਅ, ਮੁੱਢਲੀ ਤੋਂ ਤਾਂ ਐਂ ਹੀ, ਅ, ਦੱਸਿਆ ਵੀ ਕੀ ਕਹਿੰਦੇ ਆਪਣੇ ਲਾਇਸੈਂਸ ਹੀ ਹੈ, ਪਰ ਇਹਦੀ ਡਿਟੇਲਡ ਵੈਰੀਫਿਕੇਸ਼ਨ ਕਰਕੇ ਤੇ ਤੁਹਾਨੂੰ ਇਹਦੇ ਬਾਰੇ ਵੱਖਰੇ ਨਹੀਂ, ਅਜੇ ਉਹ ਦੋਸ਼ੀਆਂ ਦੀ ਭਾਲ ਚੱਲ ਰਹੀ ਹੈ।
ਆਰੋਪੀ ਫੜ ਲਏ ਗਏ ਨੇ ਜੀ?
ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਮਾਰਨ ਲੱਗਿਆ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਦੇ ਉੱਤੇ ਇੱਕ ਦੂਜੇ ਦੇ ਜਾਨਲੇਵਾ ਹਮਲਾ ਕਰਨ ਤੋਂ ਬਿਲਕੁਲ ਗੁਰੇਜ਼ ਨਹੀਂ ਕਰਦੇ। ਮੋਹਾਲੀ ਤੋਂ ਜੋਤੀ ਸਿੰਗਲਾ ਦੀ ਰਿਪੋਰਟ, Akhandlok.